ਸਿੰਘ ਦੇ ਅੱਜ ਅਸੀਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਜੀ, ਜਿਹੜੇ ਪਿਛਲੇ ਦਿਨੀ ਇੱਕ ਸੜਕ ਹਾਦਸੇ ਦੇ ਵਿੱਚ ਅਚਾਨਕ ਸਦੀਵੀ ਵਿਛੋੜਾ ਦੇ ਗਏ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਕਰਨ ਵਾਸਤੇ ਸਾਰੇ ਸੰਗਤ ਰੂਪ ਦੇ ਵਿੱਚ ਇਕੱਤਰ ਹੋਏ। ਬਹੁਤ ਦੁਖਦਾਈ ਸਮਾਂ ਹੈ ਔਰ ਬਹੁਤ ਅਕਹਿ ਤੇ ਅਸਹਿ ਵਿਛੋੜਾ। ਕਈ ਵਾਰੀ ਮਨ ਦੇ ਵਿੱਚ ਸ਼ਬਦਾਂ ਦੀ ਘਾਟ ਪੈ ਜਾਂਦੀ ਹੈ। ਸਾਡੇ ਸਤਿਕਾਰਯੋਗ ਸਿੰਘ ਸਾਹਿਬ ਦੇ ਨਾਲ ਔਰ ਸਾਰਿਆਂ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕੀਤਾ ਜਾਵੇ, ਕਿਉਂਕਿ ਦੁੱਖ ਬਹੁਤ ਵੱਡਾ ਹੈ। ਲੇਕਿਨ ਆਪਾਂ ਸਾਰੇ ਹੀ ਗੁਰੂ ਮਹਾਰਾਜ ਦੀ ਗੋਦ ਦੇ ਵਿੱਚ ਬੈਠੇ ਹਾਂ, ਜਿੱਥੇ ਹਮੇਸ਼ਾ ਸਾਨੂੰ ਗੁਰੂ ਸਾਹਿਬਾਨ ਨੇ ਜ਼ਿੰਦਗੀ ਦੀ ਇਸ ਅਟੱਲ ਸਚਾਈ ਤੋਂ ਸੁਚੇਤ ਕਰਦੇ ਹੋਏ ਉਹਦੇ ਭਾਣੇ ਦੇ ਵਿੱਚ ਰਹਿਣ ਦਾ ਆਦੇਸ਼ ਦਿੱਤਾ। ਇਸ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਮੇਰੀ ਅਰਦਾਸ ਹੈ ਕਿ ਵਾਹਿਗੁਰੂ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਜਿੰਨੀ ਜ਼ਿੰਦਗੀ ਉਹਨਾਂ ਨੂੰ ਅਕਾਲ ਪੁਰਖ ਨੇ ਬਖਸ਼ੀ ਸੀ, ਉਹ ਬਹੁਤ ਸੋਹਣੀ ਜ਼ਿੰਦਗੀ ਜਿਉ ਕੇ ਗਏ। ਆਪਣੀ ਹਿੰਮਤ ਦੇ ਨਾਲ ਬੜੇ ਸਨਮਾਨਜਨਕ ਅਹੁਦੇ ਦੇ ਉੱਤੇ ਪੰਜਾਬ ਪੁਲਿਸ ਦੇ ਵਿੱਚ ਉਹ ਸੇਵਾ ਕਰ ਰਹੇ ਸੀ। ਯੂਨੀਫਾਰਮ ਦੇ ਵਿੱਚ ਸੇਵਾ ਕਰਦੇ ਨੇ, ਜੋ ਉਹਨਾਂ ਦੀ ਬਿਰਤੀ ਸੀ ਗੁਰਮਤਿ ਦੇ ਨਾਲ ਜੁੜੇ ਰਹਿਣ, ਆਪ ਜਪੋ ਅਵਰਾ ਨਾਮ ਜਪਾਓ ਦੇ ਸਿਧਾਂਤ ਦੇ ਉੱਤੇ ਚੱਲਦਿਆਂ ਮੈਂ ਜਿੰਨੇ ਵੀ ਉਹਨਾਂ ਦੇ ਸਾਥੀਆਂ ਨੂੰ ਜਾਂ ਜਿਨ੍ਹਾਂ ਦੇ ਨਾਲ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਜਿੰਨਿਆਂ ਨੂੰ ਵੀ ਮੈਂ ਮਿਲਿਆ, ਉਹ ਕਹਿੰਦੇ ਸੀ ਕਿ ਇਹੋ ਜਿਹਾ ਸੁਭਾਅ ਸੀ ਕਿ ਗੱਡੀ ਦੇ ਵਿੱਚ ਬੈਠਿਆ ਹੋਇਆ ਵੀ ਧਰਮ ਦਾ, ਗੁਰੂ ਦਾ ਪ੍ਰਚਾਰ, ਸ਼ਬਦ ਦਾ ਪ੍ਰਚਾਰ ਹਮੇਸ਼ਾ ਉਹ ਕਰਦੇ ਰਹਿੰਦੇ ਸੀ। ਇਸ ਕਰਕੇ ਜਦੋਂ ਇਹੋ ਜਿਹੀ ਸ਼ਖਸੀਅਤ ਚਲੀ ਜਾਵੇ ਤੇ ਕੁਦਰਤੀ ਗੱਲ ਹੈ, ਪਰਿਵਾਰਾਂ ਦਾ ਤੇ ਨੁਕਸਾਨ ਹੁੰਦਾ ਹੀ ਹੁੰਦਾ। ਮੈਂ ਸਮਝਦਾ ਕਿ ਸਾਡਾ ਧਾਰਮਿਕ ਤੌਰ ਦੇ ਉੱਤੇ ਵੀ ਬਹੁਤ ਵੱਡਾ ਨੁਕਸਾਨ ਹੁੰਦਾ। ਪਰ ਇਹ ਮਾਲਕ ਦੇ ਹੁਕਮ ਦੇ ਵਿੱਚ ਹੈ।
ਮੈਂ ਇਸ ਸਮੇਂ ਦੇ ਦੌਰਾਨ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਨੂੰ ਅੱਜ ਦੂਜੀ ਵਾਰੀ ਮਿਲਣ ਦਾ ਮੌਕਾ ਮਿਲਿਆ। ਪਹਿਲੀ ਵਾਰੀ ਅੰਤਮ ਸੰਸਕਾਰ ਦੇ ਸਮੇਂ ਬੜਾ ਔਖਾ ਸਮਾਂ ਹੁੰਦਾ ਔਰ ਅੱਜ ਦੁਬਾਰਾ ਫਿਰ ਭੋਗ ਤੇ। ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਕਿ ਦੁੱਖ ਜਿਹੜਾ ਸਾਰਿਆਂ ਵਾਸਤੇ, ਪਰਿਵਾਰ ਦਾ ਬਰਾਗ ਜਿਹੜਾ ਬਹੁਤ ਵੱਡਾ ਹੁੰਦਾ, ਲੇਕਿਨ ਇਨਸਾਨ ਦੀ ਅਸਲੀ ਸ਼ਖਸੀਅਤ ਉਦੋਂ ਪਤਾ ਚੱਲਦੀ ਹੈ ਜਦੋਂ ਸੰਕਟ 'ਚ ਹੋਵੇ ਜਾਂ ਜਦੋਂ ਕਿਸੇ ਸਦਮੇ ਦੇ ਵਿੱਚ ਹੋਵੇ। ਜਿਸ ਸਹਿਜ ਦੇ ਨਾਲ, ਜਿਸ ਦ੍ਰਿੜਤਾ ਦੇ ਨਾਲ ਉਸ ਦਿਨ ਵੀ ਹਰ ਇੱਕ ਨੂੰ ਹੌਸਲਾ ਦੇ ਰਹੇ ਸੀ ਔਰ ਅੱਜ ਵੀ ਉਸੇ ਤਰ੍ਹਾਂ ਜਿਹੜਾ ਉਹਨਾਂ ਨੂੰ ਮਿਲਦਾ ਹੈ, ਭਾਵੇਂ ਭੈਣਾਂ ਦਾ ਦੁੱਖ ਬਹੁਤ ਵੱਡਾ ਹੁੰਦਾ, ਤੇ ਅੱਜ ਵੀ ਉਹਨਾਂ ਕੋਲੋਂ ਹੌਸਲਾ ਲੈ ਕੇ ਜਾਂਦਾ ਹੈ। ਸੋ ਮੈਂ ਸਮਝਦਾ ਕਿ ਸਾਡੀ ਕੌਮ ਦੀ ਇਹ ਬਹੁਤ ਵੱਡੀ ਖੁਸ਼ਕਿਸਮਤੀ ਹੈ, ਕਿਉਂਕਿ ਜਦੋਂ ਨਿਯੁਕਤੀ ਹੋਈ ਸੀ, ਬੜੀ ਚੁਣੌਤੀਆਂ ਸੀ, ਉਦੋਂ ਵੀ ਮੈਂ ਇਹਨਾਂ ਦਾ ਸਹਿਜ, ਇਹਨਾਂ ਦੀ ਨਮਰਤਾ, ਇਹਨਾਂ ਦੀ ਦ੍ਰਿੜਤਾ ਤੇ ਗੁਰੂ ਤੇ ਵਿਸ਼ਵਾਸ ਨੂੰ ਨੇੜੇ ਹੋ ਕੇ ਨੋਟ ਕੀਤਾ ਸੀ ਔਰ ਹੁਣ ਵੀ ਨੋਟ ਕੀਤਾ। ਸਾਡੇ ਸਿੰਘ ਸਾਹਿਬ ਨੂੰ ਇਸ ਸੰਕਟ ਦੀ ਘੜੀ ਦੇ ਵਿੱਚ ਮਜ਼ਬੂਤ ਕਰਕੇ ਜਿਹੜਾ ਦੁਬਾਰਾ ਉਸੇ ਤਰ੍ਹਾਂ ਪੰਥ ਦੀ ਸੇਵਾ ਕਰਨ ਦਾ ਜਿਹੜਾ ਵੱਡਾ ਬਲ ਬਖਸ਼ੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਉਚੇਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਪਹਿਲਾਂ ਪਰਿਵਾਰ ਦੇ ਵਿੱਚ ਹਾਜ਼ਰੀ ਵੀ ਲਵਾ ਕੇ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਅੱਜ ਕਿਸੇ ਜ਼ਰੂਰੀ ਰੁਝੇਵੇਂ ਕਰਕੇ ਨਹੀਂ ਪਹੁੰਚ ਸਕੇ। ਸਾਰੇ ਉਹਨਾਂ ਦੇ ਸੀਨੀਅਰ ਸਾਥੀ ਇੱਥੇ ਹਾਜ਼ਰ। ਉਹਨਾਂ ਨੇ ਉਚੇਚੇ ਤੌਰ ਤੇ ਸਿੰਘ ਸਾਹਿਬ ਤੋਂ, ਸੰਗਤ ਤੋਂ ਅੱਜ ਦੇ ਸਮੇਂ ਨਾ ਪਹੁੰਚ ਸਕਣ ਦੀ ਮਾਫੀ ਵੀ ਮੰਗੀ ਹੈ। ਮੈਂ ਪਾਰਟੀ ਵੱਲੋਂ ਵਿਛੜੀ ਹੋਈ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪ ਉਚੇਚੇ ਤੌਰ ਤੇ ਹਾਜ਼ਰੀਆਂ ਭਰ ਰਹੇ ਨੇ। ਸਰਦਾਰ ਨਛੱਤਰ ਸਿੰਘ ਜੀ ਫੇਲੋਕੇ, IT wing Akali Dal, ਉਹ ਵੀ ਹਾਜ਼ਰੀ ਭਰ ਰਹੇ ਹਨ। ਸਰਦਾਰ ਗੁਰਵਿੰਦਰ ਸਿੰਘ ਜੀ ਫੇਲੋਕੇ ਹਾਜ਼ਰੀ ਭਰ ਰਹੇ ਹਨ। ਡਾਕਟਰ ਗੁਰਪ੍ਰੀਤ ਸਿੰਘ ਜੀ ਪੰਨੂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਡਾਕਟਰ ਮਨਦੀਪ ਸਿੰਘ ਜੀ ਖੁਰਦ, ਪ੍ਰਧਾਨ ਵਿਰਸਾ ਸੰਭਾਲ ਸਰਦਾਰੀ ਲਹਿਰ ਪੰਜਾਬ, ਹਾਜ਼ਰੀਆਂ ਭਰ ਰਹੇ ਹਨ। ਭਾਈ ਗੁਰਵਿੰਦਰ ਸਿੰਘ ਜੀ ਗੰਡੂਆ ਜਿੱਥੇ ਹਾਜ਼ਰੀਆਂ ਭਰ ਰਹੇ।